ਪੰਜਾਬ ਦੋਧੀ ਅਤੇ ਡੇਅਰੀ ਯੂਨੀਅਨ ਏਕਤਾ ਬਲਾਕ ਜਲਾਲਾਬਾਦ ਦੇ ਵੱਲੋਂ ਸ਼ਿਵ ਭਵਨ ਦੇ ਵਿੱਚ ਕੀਤੀ ਗਈ ਅਹਿਮ ਮੀਟਿੰਗ। 30 ਦਸੰਬਰ ਦਿਨ ਸੋਮਵਾਰ ਨੂੰ ਕਿਸਾਨਾਂ ਦੇ ਵੱਲੋਂ Punjab ਬੰਦ ਦਾ ਸੱਦਾ ਦਿੱਤਾ ਗਿਆ ਅਤੇ ਇਸ ਦਾ ਸਮਰਥਨ ਕਰਦੇ ਹੋਏ ਦੋਧੀ ਅਤੇ ਡੇਅਰੀ ਯੂਨੀਅਨ ਏਕਤਾ ਦੇ ਵੱਲੋਂ ਮੀਟਿੰਗ 'ਚ ਲਏ ਗਏ ਅਹਿਮ ਫੈਸਲੇ, ਜਿਸ 'ਚ 30 ਦਸੰਬਰ ਦਿਨ ਸੋਮਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਮੁਕੰਮਲ ਤੌਰ ਤੇ ਦੋਧੀ ਅਤੇ ਡੇਅਰੀ ਯੂਨੀਅਨ ਦੇ ਵੱਲੋਂ ਵੀ ਹੜਤਾਲ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਕੀ ਕੁਝ ਕਿਹਾ ਉੱਥੇ ਪਹੁੰਚੇ ਹੋਏ ਨੁਮਾਇੰਦਿਆਂ ਨੇ, ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ Thinking of Punjab channel ਦੇ ਮਾਧਿਅਮ ਰਾਹੀਂ ਅਸੀਂ ਅੱਜ ਆਮ ਲੋਕਾਂ ਨੂੰ ਇਹ ਸੂਚਨਾ ਔਰ ਇਤਲਾਹ ਦੇ ਰਹੇ ਹਾਂ ਕਿ ਜੋ ਕਿਸਾਨ ਜਥੇਬੰਦੀਆਂ ਨੇ 30 ਤਰੀਕ ਨੂੰ Punjab ਬੰਦ ਦਾ ਸੱਦਾ ਦਿੱਤਾ ਹੈ, ਉਸ ਦੇ ਵਿੱਚ ਸਾਡੀ ਜਲਾਲਾਬਾਦ ਇਕਾਈ ਦੋਧੀ ਐਂਡ ਡੇਅਰੀ ਯੂਨੀਅਨ ਏਕਤਾ ਦੇ ਮਾਧਿਅਮ ਦੇ ਰਾਹੀਂ ਅਸੀਂ ਇਹ ਸਾਰੀ ਅੱਜ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਹੈ ਕਿ 30 ਤਰੀਕ ਨੂੰ ਸਾਡਾ ਕੋਈ ਵੀ ਦੋਧੀ ਵੀਰ ਦੁੱਧ ਲੈਣ ਨਹੀਂ ਜਾਏਗਾ ਅਤੇ ਨਾ ਹੀ ਕੋਈ ਡੇਅਰੀ ਖੁੱਲ੍ਹੇਗੀ। ਤੇ ਅਸੀਂ ਆਪਣੇ Punjab ਪ੍ਰਧਾਨ ਹਰਜਿੰਦਰ ਸਿੰਘ ਢਿੱਲੋਂ ਦੇ ਜੋ ਦਿਸ਼ਾ ਨਿਰਦੇਸ਼ ਮਿਲੇ ਨੇ, ਉਸ ਦੇ ਨਾਲ ਬਿਲਕੁਲ ਸਹਿਮਤ ਹਾਂ ਔਰ ਸਾਰੀ ਇਕਾਈ ਨੇ ਇਹ ਫੈਸਲਾ ਲਿਆ ਹੈ ਕਿ ਉਸ ਦਿਨ ਅਸੀਂ ਆਪਣਾ ਕਾਰੋਬਾਰ ਬੰਦ ਕਰਕੇ ਕਿਸਾਨ ਜਥੇਬੰਦੀਆਂ ਦੇ ਜੋ ਧਰਨਾ ਪ੍ਰਦਰਸ਼ਨ ਹੋਏਗਾ, ਉਸ ਦੇ ਵਿੱਚ ਸ਼ਮੂਲੀਅਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਮੀਟਿੰਗ ਬਾਰੇ ਕੀ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਬਲਾਕ ਜਲਾਲਾਬਾਦ ਦੀ ਸਮੁੱਚੀ ਟੀਮ ਸ਼ਿਵ ਭਵਨ ਵਿੱਚ ਇਕੱਤਰ ਹੋਈ ਸੀ, ਜੋ ਕਿ 30 ਦਸੰਬਰ ਨੂੰ Punjab ਬੰਦ ਦੀ ਕਾਲ ਆਈ ਹੈ ਕਿਸਾਨ ਜਥੇਬੰਦੀਆਂ ਵੱਲੋਂ। ਉਸ ਦਾ ਸਾਡੇ Punjab ਪ੍ਰਧਾਨ ਹਰਜਿੰਦਰ ਸਿੰਘ ਜੀ ਢਿੱਲੋਂ ਵੱਲੋਂ ਸਾਨੂੰ ਆਦੇਸ਼ ਹੋਇਆ ਸੀ ਕਿ ਅਸੀਂ ਵੀ ਆਪਣੇ ਸ਼ਹਿਰ ਦੇ ਵੱਲੋਂ ਉਹਨਾਂ ਨੂੰ ਪੂਰਾ ਸਮਰਥਨ ਦਈਏ। ਸੋ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ, ਜਿੱਥੇ ਸ਼ਹਿਰ ਵਾਸੀਆਂ ਨੂੰ ਕਰਦੇ ਹਾਂ, ਉੱਥੇ ਨਾਲ ਮੈਂ ਅਪੀਲ ਕਰਦੇ ਹਾਂ ਕਿਸਾਨਾਂ ਨੂੰ ਵੀ। ਕਈ ਵਾਰ ਆਮ ਦੇਖਣ ਨੂੰ ਮਿਲਦਾ ਹੈ ਕਿ ਕੁਝ ਜਿਹੜੇ ਕਈ ਕਿਸਾਨ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਵੱਲੋਂ ਦੋਧੀ ਨੂੰ ਕੰਪੈਲ ਕੀਤਾ ਜਾਂਦਾ ਵੀ ਨਹੀਂ, ਤੂੰ ਦੁੱਧ ਲੈ ਕੇ ਜਾ, ਜਿੱਥੇ ਮਰਜ਼ੀ ਵਰਤ, ਹਨਾ। ਸੋ ਇਹ ਜਿਹੜਾ ਮੁੱਦਾ ਹੈ, ਇਹ ਮੇਨ ਤਾਂ ਜਿਹੜਾ ਕਿਸਾਨੀ ਧੰਦੇ ਦਾ ਮੁੱਦਾ ਹੈ ਔਰ ਸਾਡਾ ਜਿਹੜਾ ਕਿੱਤਾ ਹੈ ਵੀ ਕਿਸਾਨਾਂ ਦੇ ਨਾਲ ਹੀ ਜੁੜਿਆ ਹੋਇਆ ਹੈ। ਤੇ ਜਿੱਥੇ ਅਸੀਂ ਦੋਧੀ ਸਾਥੀ ਸਾਰਾ ਸਮਰਥਨ ਦੇ ਰਹੇ ਹਾਂ ਕਿਸਾਨਾਂ ਨੂੰ, ਉੱਥੇ ਕਿਸਾਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ, ਦੋਧੀ ਦਾ ਸਮਰਥਨ ਦਿਓ। ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਦੋਧੀ ਤੇ ਦਬਾਅ ਨਾ ਬਣਾਓ ਦੁੱਧ ਲਿਜਾਣ ਦੇ ਲਈ, ਕਿਉਂਕਿ ਇਹ ਸਾਡੀ ਹੋਂਦ ਦਾ ਮਸਲਾ ਹੈ। ਜੇ ਅੱਜ ਸਾਡਾ ਹੋਂਦ ਨਹੀਂ ਖਤਮ ਹੋ ਗਈ ਤੇ ਕੱਲ੍ਹ ਨੂੰ ਅਸੀਂ ਬੁਨਿਆਦ ਤੇ ਆਵਦੀ ਬਿਲਡਿੰਗ ਕਿੱਥੋਂ ਤਿਆਰ ਕਰਾਂਗੇ? ਸੋ ਦੁਬਾਰਾ ਫਿਰ ਤੁਹਾਡੇ ਚੈਨਲ ਰਾਹੀਂ ਇਹੀ ਸਭ ਨੂੰ ਅਪੀਲ ਕਰਦੇ ਹਾਂ, ਸ਼ਹਿਰ ਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ, ਪਰਸੋਂ ਸੋਮਵਾਰ 30 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਦੁੱਧ ਧੰਦੇ ਦੀ ਮੁਕੰਮਲ ਹੜਤਾਲ ਰਹੇਗੀ ਔਰ ਜਿੱਥੇ ਵੀ ਕਿਸਾਨ ਜਥੇਬੰਦੀਆਂ ਨੂੰ ਸਾਡੇ ਸਮਰਥਨ ਦੀ ਲੋੜ ਹੋਏਗੀ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਔਰ ਨਾਲ ਹੀ ਅਪੀਲ ਕਰਦੇ ਹਾਂ ਮੈਂ, ਜੋ ਮੇਰੇ ਸੱਜਣ ਹੀ ਨੇ ਸਾਡੇ ਜੋ, ਪਰ ਸਾਡੇ ਯੂਨੀਅਨ ਦਾ ਹਿੱਸਾ ਨਹੀਂ ਹੈਗੇ, ਜਿਹੜੇ ਛੋਟੀਆਂ-ਛੋਟੀਆਂ ਕੈਨੀਆਂ ਲੈ ਕੇ ਪਿੰਡਾਂ 'ਚੋਂ ਸ਼ਹਿਰਾਂ 'ਚ ਦੁੱਧ ਸਪਲਾਈ ਕਰਨ ਆਉਂਦੇ ਨੇ। ਉਹਨਾਂ ਨੂੰ ਵੀ ਤੁਹਾਡੇ ਵੀਡੀਓ ਦੇ ਰਾਹੀਂ, ਚੈਨਲ ਦੇ ਰਾਹੀਂ ਇਹੀ ਅਪੀਲ ਕਰਦਾ ਕਿ ਪਰਸੋਂ 30 ਤਰੀਕ ਨੂੰ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੁੱਧ ਦੀ ਸਪਲਾਈ ਨਾ ਕੀਤੀ ਜਾਵੇ। ਜੇਕਰ ਕੋਈ ਸਾਡਾ ਦੋਧੀ ਵੀਰ ਜਾਂ ਡਰੰਮੀ ਵਾਲਾ ਵੀਰ ਜਾਂ ਕਿਸੇ ਵੀ ਤਰ੍ਹਾਂ ਦਾ ਦੁੱਧ ਧੰਦੇ ਨਾਲ ਸੰਬੰਧ ਰੱਖਣ ਵਾਲਾ ਵਿਅਕਤੀ ਸ਼ਹਿਰ ਦੇ ਵਿੱਚ ਦੁੱਧ ਦੀ ਸਪਲਾਈ ਕਰਦਾ, ਆਪਦੇ ਨੁਕਸਾਨ ਦਾ ਜ਼ਿੰਮੇਵਾਰ ਉਹ ਖੁਦ ਹੋਏਗਾ, ਚਾਹੇ ਉਹ ਨੁਕਸਾਨ ਕਿਸੇ ਵੱਲੋਂ ਵੀ ਕਿਉਂ ਨਾ ਕੀਤਾ ਜਾਵੇ। ਯੂਨੀਅਨ ਉਸ ਦਾ ਸਾਥ ਨਹੀਂ ਦੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਨੂੰ Punjab ਪ੍ਰਧਾਨ ਢਿੱਲੋਂ ਜੀ ਦੇ ਆਦੇਸ਼ ਮਿਲੇ ਸੀ, ਉਹਨਾਂ ਨੂੰ ਦੇਖਦੇ ਹੋਏ ਸਾਡਾ ਯੂਨੀਅਨ ਵੱਲੋਂ ਪਰਸੋਂ 30 ਤਰੀਕ ਦੀ ਸੋਮਵਾਰ ਨੂੰ ਮੁਕੰਮਲ ਹੜਤਾਲ ਦੁੱਧ ਅਤੇ ਡੇਅਰੀ ਯੂਨੀਅਨ ਦੀ ਰਹੇਗੀ। ਕੋਈ ਵੀ ਦੋਧੀ ਵੀਰ ਪਰਸੋਂ ਦੁੱਧ ਲੈਣ ਨਹੀਂ ਜਾਏਗਾ ਤੇ ਮੁਕੰਮਲ ਹੜਤਾਲ, ਸਾਰੇ ਡੇਅਰੀ ਬੰਦ ਰਹਿਣਗੇ। ਕੱਲ ਇਕੱਠਾ ਦੁੱਧ ਵੰਡਿਆ ਜਾਏਗਾ, ਪਰਸੋਂ ਸ਼ਾਮ ਨੂੰ ਹੜਤਾਲ ਖੁੱਲ੍ਹੇਗੀ 4 ਵਜੇ ਤੋਂ ਬਾਅਦ। 25 ਕਿਲੋ ਦੁੱਧ ਲੈ ਕੇ ਆਂਦਾ ਡਰੰਮੀ ਵਾਲਾ, ਉਹ ਆਵਦੇ ਲਿਆਉਣ ਦਾ ਖੁਦ ਜ਼ਿੰਮੇਵਾਰ ਹੋਏਗਾ, ਯੂਨੀਅਨ ਦਾ ਸਾਥ ਨਹੀਂ ਦੇਗੀ।
ਜੇਕਰ ਕਿਸੇ ਨੂੰ ਜਿਵੇਂ ਕੋਈ ਵਿਆਹ ਸ਼ਾਦੀ ਜੇ ਕਿਸੇ ਦਾ, ਤੇ ਉਹ ਫਿਰ
ਕੋਈ ਐਮਰਜੈਂਸੀ ਪਵੇ, ਉਹ ਗੱਲ ਉਹ ਕਰ ਸਕਦੇ ਆ, ਬਾਕੀ ਕੋਈ ਨਹੀਂ।